Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਪੰਜਾਬੀਆਂ ਦੇ ਵਿੱਚ ਹਮੇਸ਼ਾ ਹੀ ਕੈਨੇਡਾ, ਅਮਰੀਕਾ, ਯੂਕੇ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਜਾਣ ਦੀ ਹੋੜ ਮਚੀ ਰਹਿੰਦੀ ਹੈ ਤੇ ਹਰ ਇੱਕ ਪੰਜਾਬੀ ਚਾਹੁੰਦਾ ਹੈ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋ ਜਾਵੇ। ਸੋ ਇਸੇ ਦੌਰਾਨ ਬਹੁਤ ਸਾਰੇ ਪੰਜਾਬੀਆਂ ਦੇ ਲਈ ਜਿੱਥੇ ਪਹਿਲਾਂ ਯੂਕੇ ਦੀ ਸਰਕਾਰ ਦੇ ਵੱਲੋਂ ਇੱਕ ਲਾਟਰੀ ਵੀਜ਼ਾ ਓਪਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਬਹੁਤ ਸਾਰੇ ਪੰਜਾਬੀਆਂ ਦੇ ਜਿਹੜੇ ਉਹ ਫ੍ਰੀ ਲਾਟਰੀ ਵਾਂਗ ਵੀਜ਼ੇ ਲੱਗੇ ਸਨ। ਸੋ ਹੁਣ ਪੰਜਾਬੀਆਂ ਦੇ ਲਈ ਇੱਕ ਹੋਰ ਵੱਡਾ ਮੌਕਾ ਜਿਹੜਾ ਪਹਿਲੀ ਅਕਤੂਬਰ ਤੋਂ ਨਿਕਲ ਕੇ ਆ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬੀ ਭਾਰਤੀ ਸਟੂਡੈਂਟ ਕੈਨੇਡਾ ਤੋਂ ਇਲਾਵਾ ਜੇਕਰ ਆਸਟ੍ਰੇਲੀਆ ਦੇ ਵਿੱਚ ਜਾਣਾ ਚਾਹੁੰਦੇ ਆ ਤਾਂ ਆਸਟ੍ਰੇਲੀਆ ਸਰਕਾਰ ਦੇ ਵੱਲੋਂ ਇੱਕ ਲਾਟਰੀ ਵੀਜ਼ਾ ਓਪਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਲਾਟਰੀ ਦੀ ਤਰ੍ਹਾਂ ਵੀਜ਼ਾ ਜਿਹੜਾ ਆ ਉਹ ਅਪਰੂਵ ਹੋਵੇਗਾ ਤੇ ਪੰਜਾਬੀ ਭਾਰਤੀ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿਚਕਾਰ ਹੈ, ਜੇਕਰ ਉਹਨਾਂ ਦੇ ਵੱਲੋਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜਾਂ ਫਿਰ ਦੋ ਸਾਲ ਦਾ ਡਿਪਲੋਮਾ ਕੀਤਾ ਹੋਇਆ ਹੈ ਤੇ ਉਹ ਹੁਣ ਆਸਟ੍ਰੇਲੀਆ ਦਾ ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਜਿਸ ਨੂੰ ਕਿਹਾ ਜਾ ਰਿਹਾ ਹੈ, ਸਬ ਕਲਾਸ ਇਸ ਨੂੰ ਕਿਹਾ ਜਾ ਰਿਹਾ ਹੈ, ਸਬ ਕਲਾਸ ਚਾਰ ਸੌ ਬਾਹਠ ਵੀਜ਼ਾ ਜਿਹੜਾ ਵੀ ਇਸ ਨੂੰ ਕਿਹਾ ਜਾ ਰਿਹਾ ਹੈ, ਇਹ ਵੀਜ਼ਾ ਅਪਲਾਈ ਕਰ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਸਰਕਾਰ ਦੇ ਵੱਲੋਂ ਪਹਿਲਾਂ ਤੋਂ ਹੀ ਇਹ ਵਰਕਿੰਗ ਹੌਲੀਡੇ ਵੀਜ਼ਾ ਚਲਾਇਆ ਜਾ ਰਿਹਾ ਸੀ, ਪਰ ਇਸ ਵਾਰ ਭਾਰਤ ਦਾ ਵੀ ਇਸ ਦੇ ਵਿੱਚ ਨਾਂ ਐਡ ਕਰ ਦਿੱਤਾ ਗਿਆ ਹੈ, ਜਿਸ ਦੇ ਦੌਰਾਨ ਇੱਕ ਹਜ਼ਾਰ ਤੋਂ ਵੱਧ ਲੋਕਾਂ ਨੂੰ ਇਹ ਵੀਜ਼ਾ ਜਿਹੜਾ ਜਾਰੀ ਕੀਤਾ ਜਾਵੇਗਾ ਤੇ ਇਸ ਦੇ ਲਈ ਦੋ ਦਿਨ ਦੇ ਲਈ ਜਿਹੜਾ ਕਿ ਆਸਟ੍ਰੇਲੀਆ ਸਰਕਾਰ ਦੇ ਵੱਲੋਂ ਇੱਕ ਬੈਲਟ ਓਪਨ ਕੀਤਾ ਜਾਵੇਗਾ, ਜਿਸ ਦੇ ਵਿੱਚ ਤੁਸੀਂ ਆਪਣੀ ਪਾਸਪੋਰਟ ਦੀ ਡਿਟੇਲ, ਆਪਣੀ ਜਿਹੜੀ ਆ ਡੇਟ ਆਫ ਬਰਥ ਤੋਂ ਇਲਾਵਾ ਪਾਸਪੋਰਟ, ਇਸ ਤੋਂ ਇਲਾਵਾ ਹੋਰ ਡਿਟੇਲ ਤੁਸੀਂ ਭਰ ਸਕਦੇ ਹੋ ਉਸ ਦੇ ਵਿੱਚ, ਤੇ ਤੁਹਾਨੂੰ ਆਸਟ੍ਰੇਲੀਆ ਦੀ ਸਰਕਾਰ ਤੇ ਇਮੀਗ੍ਰੇਸ਼ਨ ਵੱਲੋਂ ਈਮੇਲ ਜਾਰੀ ਕਰਕੇ ਤੁਹਾਡਾ ਜੇਕਰ ਬੈਲਟ ਦੇ ਵਿੱਚ ਨਾਂ ਆ ਜਾਂਦਾ ਹੈ, ਇੱਕ ਹਜ਼ਾਰ ਜਿਹੜੇ ਉਹਨਾਂ ਦੇ ਵੱਲੋਂ ਸਟੂਡੈਂਟ ਜਾਂ ਫਿਰ ਜਿਹੜੇ ਵੀ ਭਾਰਤੀ ਆ, ਪੰਜਾਬੀ ਆ, ਉਹ ਲਏ ਜਾਣਗੇ। ਜੇਕਰ ਉਹਨਾਂ ਦੇ ਵਿੱਚ ਨਾਂ ਆ ਜਾਂਦਾ ਹੈ ਤੇ ਤੁਹਾਡਾ ਵੀ ਇੱਕ ਸਾਲ ਦਾ ਵਰਕਿੰਗ ਹੌਲੀਡੇ ਵੀਜ਼ਾ ਜਿਹੜਾ ਆਸਟ੍ਰੇਲੀਆ ਦਾ ਉਹ ਲੱਗ ਸਕਦਾ ਹੈ।